ਅੰਮ੍ਰਿਤਸਰ ਪੱਛਮੀ ਵਿੱਚ ਪੈਂਦੇ ਵਾਰਡ ਨੰਬਰ ਇਕਹੱਤਰ ਦੇ ਇਲਾਕਾ ਪੰਨੂ ਸਿਟੀ ਵਿਖੇ ਇਲਾਕਾ ਨਿਵਾਸੀਆਂ ਨਾਲ ਇੱਕ ਮੀਟਿੰਗ ਪੰਕਜ ਸ਼ਰਮਾ ਜੀ ਦੀ ਦੇਖਰੇਖ ਦੇ ਵਿੱਚ ਕਰਵਾਈ ਗਈ, ਜਿੱਥੇ ਉਚੇਚੇ ਤੌਰ ਤੇ ਪਹੁੰਚੇ ਹਲਕਾ ਪੱਛਮੀ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ। ਇਸ ਦੌਰਾਨ ਲੋਕਾਂ ਦੀਆਂ ਉਹਨਾਂ ਵੱਲੋਂ ਮੁਸ਼ਕਲਾਂ ਸੁਣੀਆਂ ਗਈਆਂ ਅਤੇ ਮੌਕੇ ਤੇ ਸੰਬੰਧਿਤ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਮੌਕੇ ਤੇ ਹੀ ਉਹਨਾਂ ਮੁਸ਼ਕਲਾਂ ਦਾ ਹੱਲ ਵੀ ਕੀਤਾ ਗਿਆ। ਪਰਮਾਤਮਾ ਇਸੇ ਤਰ੍ਹਾਂ ਦੀ ਲੋਕਾਂ ਦੀ ਸੇਵਾ ਕਰਨ ਦਾ ਬਲ ਬਖਸ਼ਣ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਹਾਂ ਜੀ ਐਮਐਲਏ ਸਾਹਿਬ, ਅਹ ਅੱਜ ਦੀ ਜਿਹੜੀ ਮੀਟਿੰਗ ਕਿਸ ਵਾਰਡ ਤੇ ਹੈ ਤੇ ਕੀ ਕਹਿਣਾ ਚਾਹੋਗੇ?
ਅੱਜ ਦੀ ਜਿਹੜੀ ਮੀਟਿੰਗ ਕੀਤੀ ਗਈ, ਕੀ ਕਹਿਣਾ?
ਵਾਰਡ ਨੰਬਰ ਸੱਤਰ 'ਚ ਸਾ- ਸਾਡੇ ਵਰਮਾ ਜਿਮ ਵਾਲੇ ਵੀਰ ਪੰਕਜ ਸ਼ਰਮਾ ਜੀ ਬਲਾਕ ਪ੍ਰਧਾਨ, ਤੇ ਇਹਨਾਂ ਦੇ ਸੱਦੇ ਤੇ ਪੰਨੂ ਸਿਟੀ ਦੇ ਵਿੱਚ ਅੱਜ ਆਏ ਆ।
ਭਾਈ ਥੋੜਾ ਮੂੰਹ ਪਿੱਛੇ ਕਰੋ।
ਛੋਟੀਆਂ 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 ਪ੍ਰੋਬਲਮਾਂ ਸੀ, ਛੋਟੀਆਂ ਛੋਟੀਆਂ, ਉਹ ਮੌਕੇ ਤੇ ਹੱਲ ਕਰ ਦਿੱਤੀਆਂ ਗਈਆਂ। ਡਿਪਾਰਟਮੈਂਟ ਨੂੰ ਨਾਲ ਸੱਦਿਆ ਗਿਆ, ਜਿਹੜੀਆਂ ਪ੍ਰੋਬਲਮਾਂ ਸੰਬੰਧਿਤ ਸੀ ਉਹ ਮੌਕੇ ਤੇ ਹੱਲ ਕੀਤਾ ਗਿਆ, ਤੇ ਜਿਹੜੀਆਂ ਦੋ ਚਾਰ ਰਹਿ ਗਈਆਂ, ਕਿਉਂਕਿ ਜਿਹੜੀਆਂ ਬਰਸਾਤਾਂ ਦੇ ਕਰਕੇ ਨ- ਗਲੀਆਂ ਨਾਲੀਆਂ ਟੁੱਟੀਆਂ ਸੀ, ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੱਲ ਕਰ ਦਿੱਤਾ ਜਾਊਗਾ। ਸੋ ਇਹ ਅ, ਬਹੁਤ ਵਧੀਆ ਵਰਕਰ ਨੇ ਜਿਨ੍ਹਾਂ ਨੇ ਬਹੁਤ ਵਧੀਆ ਮਿਹਨਤ ਕਰਕੇ ਜਿਹੜਾ ਇਹ ਇਲਾਕੇ ਨੂੰ ਵਧੀਆ ਬਣਾਇਆ, ਕਿਉਂਕਿ ਛੋਟੇ ਛੋਟੇ ਕੰਮ ਸੀ ਉਹ ਪਹਿਲਾਂ ਹੋ ਚੁੱਕੇ ਆ। ਅੱਜ ਤਾਂ ਮੈਂ ਸੇ ਮੈਂ ਇਹਨਾਂ ਕੋਲ ਚਾਹ ਪੀਣੀ ਆਇਆ ਸੀ, ਲੰਘਦਾ ਲੰਘਦਾ ਮੈਨੂੰ ਕਿਹਾ, ਮੈਂ ਦੋ ਮਿੰਟ ਮੈਂ ਤੁਹਾਡੇ ਕੋਲ ਰੁਕਣਾ, ਤੇ ਉਹ ਇਹ ਮੈਨੂੰ ਪਤਾ ਨਹੀਂ ਵੀ ਇਹਨਾਂ ਲੋਕੀ ਇੰਨੇ ਪਿਆਰ ਕਰਦੇ ਮੈਨੂੰ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਇੰਨਾ ਅਥਾਹ ਪਿਆਰ ਵਿਸ਼ਵਾਸ ਦਿੱਤਾ ਉਹਨਾਂ ਮੈਨੂੰ। ਤੇ ਸੋ ਮੈਂ ਜਿਹੜੀਆਂ ਇਹਨਾਂ ਦੀਆਂ ਛੋਟੀਆਂ ਛੋਟੀਆਂ ਪ੍ਰੋਬਲਮ ਸੀ ਉਹ ਵੀ ਇੱਕ ਦੋ ਦਿਨ ਦੇ ਵਿੱਚ ਦੂਰ ਕਰ ਦਿੱਤੀਆਂ ਜਾਣਗੀਆਂ।
ਐਮਐਲਏ ਸਾਹਿਬ, ਪ- ਪੁਰਾਣੀਆਂ ਸਰਕਾਰਾਂ ਦੇ ਟਾਈਮ ਤੇ ਕੋਈ ਵੀ ਨਹੀਂ ਕੰਮ ਹੋਇਆ ਐਸੇ,
ਦੇਖੋ, ਪੁਰਾਣੀ ਹੁਣ ਜਾਣ ਦਿਓ, ਜਿਹੜੀਆਂ ਹੋ ਹੀ ਪੁਰਾਣੀਆਂ ਗਈਆਂ ਤਾਂ ਨਾਮ ਕਿਉਂ ਲੈਣਾ, ਪੁਰਾਣੀਆਂ ਪੁਰਾਣੀਆਂ ਜਾਣਦੇ ਹੋ।
ਹੁਣ ਨਵੀਂ ਆ ਗਈ।
ਹੁਣ ਤੁਹਾਡੇ ਕੋਲ ਜਿਹੜਾ ਤੁਹਾਡਾ ਕੀ ਕਹਿੰਦੇ ਹੁੰਦੇ ਆ ਵੀ ਮ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਤੁਹਾਡੇ ਮੁਹੱਲਿਆਂ ਦੇ ਵਿੱਚ ਵੀ ਜਿਹੜੀਆਂ ਸੜਕਾਂ ਬਹੁਤ ਵਧੀਆ ਬਣ ਚੁੱਕੀਆਂ, ਸੀਵਰੇਜ ਦਾ ਕੰਮ ਹੋ ਚੁੱਕਾ, ਪਾਣੀ ਨਵਾਂ ਆ ਚੁੱਕਾ, ਛੇ ਸੌ ਯੂਨਿਟ ਆਪਾਂ ਨੂੰ ਮਿਲਦਾ ਪਿਆ, ਸਕੂਲ ਆਪਣੇ ਵਧੀਆ ਬਣ ਗਏ, ਰੋਡਾਂ ਆਪਣੀਆਂ ਵਧੀਆ ਬਣ ਗਈਆਂ, ਠੀਕ ਹੈ, ਹੈਲਥ ਆਪਣੀ ਜਿਹੜੀ ਹੈ ਵਧੀਆ ਬਣ ਗਈ, ਹੈਲਥ ਕਾਰਡ ਬਣਨੇ ਸ਼ੁਰੂ ਹੋ ਗਏ, ਦਸ ਲੱਖ ਦਾ ਬੀਮਾ ਸ਼ੁਰੂ ਹੋ ਗਿਆ, ਤੇ ਅ, ਸ- ਸੜਕ ਸੁਰੱਖਿਆ ਫੋਰਸ ਬਣਾਤੀ, ਤੇ ਹੋਰ ਵੀ ਜਿਹੜੀਆਂ, ਤੇ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਸਾਡੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਜਿਹੜੇ ਟੀਚਰ ਹੈ ਬਾਹਰੋਂ ਟ੍ਰੇਨਿੰਗ ਲਾ ਕੇ ਸਾਡੇ ਬੱਚਿਆਂ ਨੂੰ ਪੜ੍ਹਨ ਦੇ, ਉਹ ਇਹ ਤੋਂ ਵੱਧ ਤਰੱਕੀ ਕੀ ਕਰਦੀਆਂ।
ਠੀਕ ਹੈ।
ਹਾਂਜੀ, ਮੇਰਾ ਨਾਮ ਪੰਕਜ ਸ਼ਰਮਾ, ਮੈਂ ਬਲਾਕ ਪ੍ਰੈਜ਼ੀਡੈਂਟ। ਅੱਜ ਵਾਰਡ ਨੰਬਰ ਇਕਹੱਤਰ ਅੰਮ੍ਰਿਤਸਰ ਪੱਛਮੀ ਹਲਕੇ ਦੇ ਵਿੱਚ ਸਾਡੇ ਮਾਣਯੋਗ ਡਾਕਟਰ ਜਸਵੀਰ ਸਿੰਘ ਸੰਧੂ ਜੀ, ਹਲਕਾ ਪੱਛਮੀ ਤੋਂ ਐਮ ਐਲ ਏ ਸਾਹਿਬ ਆਏ ਨੇ। ਅਸੀਂ ਸਾਰੀ ਟੀਮ ਦੇ ਵੱਲੋਂ ਉਹਨਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਅਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਇੱਥੇ ਆਪਣੇ ਚਰਨ ਪਾਏ ਨੇ ਅਤੇ ਲੋਕਾਂ ਦੀਆਂ ਆਣ ਕੇ ਮੁਸ਼ਕਲਾਂ ਸੁਣੀਆਂ ਨੇ। ਜਿਸ ਤਰ੍ਹਾਂ ਲੋਕਾਂ ਨੇ ਦੱਸਿਆ ਇਹਨਾਂ ਨੂੰ ਸੀਵਰੇਜ ਪ੍ਰਣਾਲੀ ਬਾਰੇ, ਸੜਕਾਂ ਦੇ ਬਾਰੇ, ਅਤੇ ਪਹਿਲਾਂ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ ਅਤੇ ਜਿਹੜਾ ਰਹਿੰਦਾ ਕੰਮ ਆ, ਇਹਨਾਂ ਨੇ ਆਸ਼ਵਾਸਨ ਦਿੱਤਾ ਕਿ ਉਹ ਵੀ ਜਲਦੀ ਤੋਂ ਜਲਦੀ ਜਿਹੜਾ ਕੰਪਲੀਟ ਕਰ ਦਿੱਤਾ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਬੇਦੀ, ਸੰਗਠਨ ਇੰਚਾਰਜ ਹਲਕਾ ਪੱਛਮੀ ਤੋਂ। ਅੱਜ ਅਸੀਂ ਇਕਹੱਤਰ ਨੰਬਰ ਵਾਰਡ ਦੇ ਵਿੱਚ ਸਾਡੇ ਵਰਮਾ ਸਾਹਿਬ, ਪੰਕਜ ਜੀ, ਇਹਨਾਂ ਨੇ ਇੱਕ ਜਿਹੜੀ ਮੀਟਿੰਗ ਆਰਗੇਨਾਈਜ਼ ਕੀਤੀ ਹੈ ਜਿਹੜੇ ਆਮ ਲੋਕਾਂ ਦੀ ਸਮੱਸਿਆਵਾਂ ਸੁਣਨ ਦੇ ਲਈ। ਸਾਡੇ ਹਲਕੇ ਦੇ ਸਤਿਕਾਰਯੋਗ ਐਮ ਐਲ ਏ ਸਾਹਿਬ ਡਾਕਟਰ ਜਸਬੀਰ ਸਿੰਘ ਸੰਧੂ ਜੀ ਇਹ ਮੌਕੇ 'ਤੇ ਆ ਕੇ, ਸਾਡੀ ਸਾਰੀ ਟੀਮ, ਸਾਡੇ ਅਫਸਰ ਸਾਹਿਬਾਨ, ਸਾਰੀ ਟੀਮ ਸਾਡੀ ਇੱਥੇ ਮੌਜੂਦ ਹੈ। ਔਰ ਜਿਹੜੇ ਵੀ ਲੋਕਾਂ ਦੇ ਜਿਹੜੇ ਮਸਲੇ ਨੇ, ਸਾਡੀ ਸਰਕਾਰ ਵੱਲੋਂ ਪਹਿਲੇ ਵੀ ਬਹੁਤ ਸਾਰੇ ਮਸਲੇ ਹੱਲ ਕਰਾਏ ਗਏ ਨੇ ਔਰ ਇਹਨਾਂ ਦੀਆਂ ਸਮੱਸਿਆਵਾਂ ਸਾਡੀਆਂ ਆਪਣੀਆਂ ਸਮੱਸਿਆਵਾਂ ਨੇ। ਔਰ ਅਫਸਰ ਸਾਹਿਬਾਨਾਂ ਨੂੰ ਮੌਕੇ 'ਤੇ ਹੀ ਐਮ ਐਲ ਏ ਸਾਹਿਬ ਵੱਲੋਂ ਆਦੇਸ਼ ਦਿੱਤੇ ਗਏ ਨੇ ਕਿ ਜਿਹੜੀਆਂ ਵੀ ਸਮੱਸਿਆਵਾਂ ਨੋਟ ਕੀਤੀਆਂ ਗਈਆਂ ਨੇ, ਉਹਨਾਂ ਦਾ ਜਲਦ ਤੋਂ ਜਲਦ ਜਿਹੜਾ ਉਹ ਹੱਲ ਕਰਕੇ ਇਹਦਾ ਸਾਰਿਆਂ ਨੂੰ ਅਸੀਂ ਦਿੱਤਾ ਜਾਵੇ, ਤਾਂ ਜੋ ਲੋਕਾਂ ਦੀ ਸਮੱਸਿਆਵਾਂ ਜਿਹੜੀ ਉਹ ਹੱਲ ਹੋ ਸਕੇ।